ਲਾਡੋਵਾਲ Toll Plaza ਨੂੰ ਦੇਸ਼ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਿਆਂ ਦੇ ਵਿੱਚ ਗਿਣਿਆ ਜਾਂਦਾ ਹੈ, ਜਿਸ ਦਾ ਪਿਛਲੇ ਕਈ ਵਾਰ ਰੇਟ ਵੀ ਵਧਿਆ ਹੈ, ਜਿਸ ਨੂੰ ਲੈ ਕੇ ਲੋਕ ਕਾਫੀ ਤੰਗ ਪਰੇਸ਼ਾਨ ਸਨ। ਲੋਕਾਂ ਦੀ ਪਰੇਸ਼ਾਨੀ ਦੇ ਹੱਲ ਲਈ ਰੇਟ ਘਟਾਉਣ ਲਈ ਸੰਬੰਧਿਤ ਅਥਾਰਟੀ ਨੂੰ ਕਿਸਾਨ ਆਗੂਆਂ ਨੇ ਲੰਘੇ ਸ਼ਨੀਵਾਰ ਤੱਕ ਚੇਤਾਵਨੀ ਦਿੱਤੀ ਸੀ, ਜਿਸ ਤੋਂ ਬਾਅਦ ਅੱਜ ਦਿਨ ਐਤਵਾਰ ਨੂੰ ਕਿਸਾਨਾਂ ਦੇ ਸਮੂਹ ਨੇ ਲਾਡੋਵਾਲ ਟੋਲ ਪਲਾਜ਼ੇ ਤੇ ਆਪਣੇ ਝੰਡੇ ਗੱਡ ਦਿੱਤੇ। ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਵੇਗੀ ਕਿ ਕਿਸਾਨਾਂ ਨੇ ਇਸ ਟੋਲ ਪਲਾਜ਼ੇ ਨੂੰ ਫ੍ਰੀ ਕਰਵਾ ਦਿੱਤਾ। ਹੁਣ ਕਾਰਾਂ, ਮੋਟਰਾਂ, ਗੱਡੀਆਂ ਬਿਨਾਂ ਪੈਸੇ ਦਿੱਤੇ ਅੱਗੇ ਲੰਘ ਰਹੀਆਂ ਨੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਜੋ ਅੱਗੇ ਕਿਹਾ, ਉਹ ਸੁਣੋ।
ਇਹ ਟੋਲ ਦੇ ਨਾਲ ਇਸ ਸਾਲ ਦੇ ਵਿੱਚ ਤਿੰਨ ਵਾਰੀ ਰੇਟ ਵਧੇ ਨੇ। ਇਹ ਵਾਧੇ ਰੇਟਾਂ ਨੂੰ ਮੁੱਖ ਰੱਖ ਕੇ ਪਬਲਿਕ ਦੀ ਮੰਗ ਦੇ ਉੱਪਰ ਅਸੀਂ ਇਹ ਦੋ ਜਥੇਬੰਦੀਆਂ ਵੱਲੋਂ ਬੀਕੇਯੂ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਟੋਲ ਫ੍ਰੀ ਕਰਤਾ।
ਜੀ, ਕੀ ਲੱਗਦਾ ਜੀ, ਟੋਲ ਨੂੰ ਫ੍ਰੀ ਕੀਤਾ, ਪਿਛਲੇ ਦਿਨੀ ਕਾਲ ਵੀ ਦਿੱਤੀ ਹੈ ਤੁਸੀਂ, ਪਰ ਅੱਜ ਟੋਲ ਫ੍ਰੀ ਕਰ ਦਿੱਤਾ।
ਇਹਨਾਂ ਨੂੰ ਅਲਟੀਮੇਟਮ ਦਿੱਤਾ ਸੀ। ਉਸ ਤੋਂ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਇੱਕ ਵਾਰੀ ਮੰਗ ਪੱਤਰ ਵੀ ਦੇ ਕੇ ਆਏ ਆ, ਐਨਐਚਏ ਨੂੰ ਵੀ ਮੰਗ ਪੱਤਰ ਭੇਜਿਆ ਸੀ ਵੀ ਰੇਟ ਬਹੁਤ ਜ਼ਿਆਦਾ ਵੱਧ ਰਹੇ ਨੇ। ਕਿਹੜਾ ਸਰਕਾਰ ਦਾ ਇਹੋ ਜਿਹਾ ਬਜਟ ਆ ਜਿਹੜਾ ਇਸੇ ਟੋਲ ਦੇ ਉੱਪਰ ਪੈ ਰਿਹਾ? ਜਾਂ ਸਾਨੂੰ ਇਹ ਦੱਸੋ ਵੀ ਤੁਸੀਂ ਕਿਹੜੀ ਫੈਸਿਲਿਟੀ ਸਾਨੂੰ ਦੇ ਰਹੇ ਆ ਜਿਹਦਾ ਕਰਕੇ ਤੁਸੀਂ ਹਰ ਰੋਜ਼ ਇਹ ਟੋਲ ਦੇ ਰੇਟ ਵਧਾ ਰਹੇ ਆ ਤੁਸੀਂ। ਇਸ ਕਰਕੇ ਇਹ ਨਾ ਸਹਿਣਯੋਗ ਆ ਤੇ ਜਿਹੜਾ ਕਿ ਲੋਕਾਂ ਦੀ ਜੇਬ ਤੇ ਵੱਡਾ ਡਾਕਾ ਪੈ ਰਿਹਾ ਔਰ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਹਾਲਾਂਕਿ ਸਾਡੀਆਂ ਕਿਸਾਨਾਂ ਦੀਆਂ ਗੱਡੀਆਂ ਜਿਹੜੀਆਂ ਲੰਘਦੀਆਂ ਨੇ, ਲੰਘਾ ਦਿੰਦੇ ਆ ਟੋਲ ਵਾਲੇ, ਪਰ ਫਿਰ ਵੀ ਕਿਤੇ ਨਾ ਕਿਤੇ ਪਬਲਿਕ ਨੂੰ ਮੁੱਖ ਰੱਖ ਕੇ ਅਸੀਂ ਇਹ ਜਿਹੜਾ ਫੈਸਲਾ ਲਿਆ ਵਾ।
ਕੀ ਲੱਗਦਾ ਜਿਹੜੀ ਤੁਹਾਡੇ ਵੱਲੋਂ
ਕਿੰਨੇ ਕਿੰਨੇ ਕੁ ਰੇਟਾਂ ਦੇ ਵਿੱਚ ਅਗਰ ਗੱਲ ਕਰੀਏ, ਤੁਸੀਂ ਜ਼ਿਕਰ ਕਰ ਰਹੇ ਸੀ, ਕਿੰਨੇ ਕੁ ਰੇਟਾਂ 'ਚ ਇਜ਼ਾਫਾ ਹੋਇਆ?
ਅਸੀਂ ਤੇ ਇਹ ਗੱਲ ਕਹਿੰਦੇ ਆ ਜੀ, ਇਹ 2 ਸਾਲ ਹੋ ਗਏ ਬੁਨਿਆਦ ਪੂਰੀ ਹੋਈ ਨੂੰ, ਇਹ ਟੋਲ ਹੀ ਫ੍ਰੀ ਬੰਦ ਹੋਣਾ ਚਾਹੀਦਾ। ਅਗਰ ਇਹ ਗੌਰਮੈਂਟ ਬੰਦ ਨਹੀਂ ਕਰਦੀ ਤਾਂ ਜਿਹੜਾ ਪੁਰਾਣਾ ਰੇਟ ਸੀ 150 ਰੁਪਈਆ, 150 ਰੁਪਏ 'ਚ 24 ਘੰਟੇ ਦੀ ਪਰਚੀ ਕੱਟਦੇ ਸੀ, ਤਿੰਨ ਚਾਰ ਵਾਰੀ ਆ ਜਾਈਦਾ ਸੀ। ਹੁਣ 430 ਦੀ ਪਰਚੀ ਤੇ ਇੱਕ ਪਾਸਾ ਹੁੰਦਾ, ਵਾਪਸੀ ਆਉਣਾ 430 ਫੇਰ ਦੇ ਦਿਓ। ਜੇ ਫਾਸਟੈਗ ਨਹੀਂ ਹੈਗਾ, ਜੇ ਫਾਸਟੈਗ ਤੇ ਆ ਤੇ ਫਿਰ ਬੰਦਾ ਲੰਘਦਾ ਵਾ, ਉਹ ਤਰ੍ਹਾਂ ਲੰਘਣ ਨਹੀਂ ਦਿੰਦੇ।
ਪ੍ਰਧਾਨ ਜੀ, ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਸ਼ਨੀਵਾਰ ਤੱਕ, ਗੱਲਬਾਤ ਨਹੀਂ ਕੋਈ ਹੋਈ ਟੋਲ ਪਲਾਜ਼ੇ ਵਾਲਿਆਂ ਨਾਲ?
ਨਹੀਂ, ਸਾਡੀ ਕੋਈ ਨਹੀਂ ਹੋਈ, ਇਹ ਮੇਰੇ ਸਾਥੀ ਜਥੇਬੰਦੀ ਨੇ ਚੁਣੀ ਹੋਈ।
ਹੁਣ ਕਿੰਨੇ ਦਿਨਾਂ ਲਈ ਤੁਸੀਂ ਇਹ ਟੋਲ ਤੇ ਬੈਠੇ ਰਹੋਗੇ?
ਜਿੰਨਾ ਚਿਰ ਸਾਡੇ ਰੇਟ ਨਹੀਂ ਘੱਟ।
ਅਸੀਂ ਟੋਲ ਫ੍ਰੀ ਕਰ ਦਿੱਤਾ ਗਿਆ ਹੈ ਜੀ, ਤੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ, ਜਿਵੇਂ ਪ੍ਰਧਾਨ ਦਿਲਬਾਗ ਸਿੰਘ ਗਿੱਲ ਉਹਨਾਂ ਨੇ ਦੱਸਿਆ ਆਪ ਜੀ ਨੂੰ ਸੰਖੇਪ ਵਿੱਚ, ਤੇ ਅਸੀਂ ਉਦੋਂ ਤੱਕ ਇੱਥੋਂ ਉੱਠਾਂਗੇ ਨਹੀਂ। ਅਸੀਂ ਟੋਲ ਫ੍ਰੀ ਚੱਲੂਗਾ ਜੀ ਇਹ।
ਕੀ ਲੱਗਦਾ ਜੀ, ਡਿਮਾਂਡ ਜਿਹੜੀ ਹੈ, ਕਿਹਾ ਜਾ ਰਿਹਾ ਹੈ ਕਿਸਾਨ ਲੰਘ ਜਾਂਦੇ ਨੇ, ਪਰ ਲੋਕ ਜਿਹੜੇ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ?
ਲੋਕਾਂ ਦੇ ਦੇਖੋ ਜੀ, ਕਿਸਾਨ ਜਥੇਬੰਦੀਆਂ ਲੋਕਾਂ ਨੂੰ ਅੱਜ ਸਾਰੀ ਗੱਲ ਦੀ ਸਮਝ ਆ ਗਈ। ਪਹਿਲਾਂ ਸਰਕਾਰਾਂ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਵੀ ਕਿਸਾਨ ਜਥੇਬੰਦੀਆਂ ਇਹ ਰਲਦੀਆਂ ਨਹੀਂ ਜੀ, ਇਹ ਹਰੇਕ ਜਗ੍ਹਾ ਧਰਨਾ ਲਾ ਲੈਂਦੀਆਂ ਨੇ। ਲੋਕਾਂ ਨੂੰ ਬੜਾ ਡੀਮੋਟੀਵੇਟ ਕੀਤਾ ਗਿਆ, ਪਰ ਅੱਜ ਲੋਕ ਬਹੁਤ ਸਮਝਦਾਰ ਆ। ਲੋਕਾਂ ਨੇ ਆ ਇਲੈਕਸ਼ਨ 'ਚ ਜਵਾਬ ਵੀ ਦੇ ਦਿੱਤਾ ਸਰਕਾਰ ਨੂੰ ਔਰ ਲੋਕੀ ਸਮਝ ਗਏ ਆ। ਔਰ ਤੁਸੀਂ ਪੁਰਾਣੀ ਹਿਸਟਰੀ ਦੇਖ ਲਓ, ਜਿਹੜੀ ਕਿਸਾਨ ਜਥੇਬੰਦੀਆਂ ਇਹ ਲੋਕ ਹਿੱਤ ਲਈ ਕੰਮ ਹਮੇਸ਼ਾ ਕਰਦੀਆਂ ਆਈਆਂ ਤੇ ਅਸੀਂ ਵੀ ਕਰਦੇ ਰਹਾਂਗੇ ਜੀ।
ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਅਸੀਂ ਡੀਸੀ ਅਤੇ ਸੰਬੰਧਿਤ ਅਥਾਰਟੀ ਨੂੰ ਇਸ ਬਾਬਤ ਮੰਗ ਪੱਤਰ ਵੀ ਦਿੱਤਾ ਸੀ, ਪਰ ਉਹਨਾਂ ਦੇ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਅੱਜ ਮਜਬੂਰ ਹੋ ਕੇ ਉਹਨਾਂ ਨੂੰ ਲਾਡੋਵਾਲ Toll Plaza ਜਾਮ ਕਰਨਾ ਪਿਆ ਤੇ ਧਰਨਾ ਦੇਣਾ ਪਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।